ਕੀ ਕੌਣ ਲੱਗਦੇ ਨੇ ਜਿਹੜੇ ਉੱਪਰ ਟੈਂਕੀ ਤੇ ਚੜ੍ਹੇ ਹੋਏ ਨੇ?
ਮੇਰਾ ਬੇਟਾ ਔਰ ਮੈਨੂੰ ਹੈ। ਹਾਂਜੀ ਹਾਂ।
ਕੀ ਕਾਰਨ ਹੈ ਉੱਪਰ ਤੁਸੀਂ ਵੀ ਰੋ ਰਹੇ ਹੋ, ਕੀ ਕਾਰਨ ਕੀ ਹੈ?
ਅਸੀਂ ਪਹਿਲੇ ਮਹੀਨੇ ਵਿੱਚ ਇਹਨਾਂ ਦੇ UK ਜਾਣ ਦੀ ਫਾਈਲ ਲਵਾਈ ਸੀਗੀ।
ਕਿੱਥੋਂ ਲਵਾਈ ਸੀਗੀ ਜੀ?
ਇਹ ਆਪਣੇ ਗਲੋਬਲ ਵਾਲਿਆਂ ਦੇ। ਉਦੋਂ ਸਾਡੇ ਨਾਲ ਗੱਲ ਹੋਈ ਸੀ ਇਹਨਾਂ ਦੀ ਕਿ ਵੀ ਕੋਈ ਪਹਿਲਾਂ ਪੈਸਾ ਨਹੀਂ ਲੈ ਜਾਊ ਜਾਂ ਵੀਜ਼ਾ ਲੱਗੇ ਤੋਂ ਬਾਅਦ ਤੁਹਾਡੇ ਸਾਰੇ ਪੈਸੇ ਲੈ ਜਾਣਗੇ। ਸਾਤੋਂ ਦੂਜੇ ਮਹੀਨੇ ਦੇ ਵਿੱਚ ਇਹਨਾਂ ਨੇ ਮੰਗ ਪੈਸੇ ਦੀ ਕੀਤੀ। ਅਸੀਂ 10 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਵੀ ਜਿਹੜਾ ਪੈਸਾ ਦੇਊਗਾ ਵੀ ਉਹਦੀ ਗਾਹਾਂ ਫਾਈਲ ਚੱਕੀ ਜਾਊਗੀ। ਅਤੇ ਅਸੀਂ 10 ਲੱਖ ਰੁਪਈਆ ਇਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਪਵਾ ਕੇ ਬੈਂਕ 'ਚੋਂ ਦਿੱਤਾ। ਅਤੇ ਉਦੋਂ ਬਾਅਦ ਸਾਡੀ 29 ਫਰਵਰੀ ਨੂੰ ਸਾਡੀ ਚੰਡੀਗੜ੍ਹ ਐਮਬੈਸੀ ਦੇ ਵਿੱਚ ਫੀਸ ਭਰਾਈ ਇਹਨਾਂ ਨੇ। ਫੀਸ ਭਰਾਉਣ ਤੋਂ ਬਾਅਦ ਇਹਨਾਂ ਨੇ ਨਾ ਤਾਂ ਸਾਨੂੰ ਕੋਈ ਦੱਸਿਆ ਵੀ ਤੁਹਾਡਾ ਵੀਜ਼ਾ ਲੱਗੂ ਜਾਂ ਨਾ ਲੱਗੂ। ਜਦ ਵੀ ਅਸੀਂ ਆਉਂਦੇ ਤੇ ਸਾਨੂੰ ਕਦੇ 10 ਦਿਨ, ਕਦੇ 20 ਦਿਨ ਲਾਰਾ ਲਾ ਕੇ ਇੱਥੇ ਮੋੜ ਦਿੰਦੇ। ਮੂਹਰੇ ਬਾਕਸਰ ਲਾ ਇਹਨਾਂ ਦੇ ਹੁੰਦੇ ਤੇ ਬਾਕਸਰ ਸਾਨੂੰ ਗੈਲ ਮੋੜ ਦਿੰਦੇ ਅਤੇ ਮਿਲਣ ਨਹੀਂ ਦਿੰਦੇ ਮਲਹੋਤਰਾ ਨੂੰ।
ਤੇ ਅੱਜ ਉੱਪਰ ਟੈਂਕੀ ਤੇ ਚੜ੍ਹੇ ਹੈ, ਕਦੋਂ ਹੋਇਆ, ਕੀ ਕਾਰਨ ਹੈ, ਕੀ ਮੰਗ ਕੀ ਕਰ ਰਹੇ ਹੋ?
ਮੰਗ ਅਸੀਂ ਕਰ ਰਹੇ ਹੈਗੇ ਵੀ ਸਾਡੇ ਨਾ ਤਾਂ ਕਾਗਜ਼ ਪੱਤਰ ਦਵਾਏ ਜਾਣ, ਵੀ ਨਾ ਜਿਹੜਾ ਸਾਡਾ 10 ਲੱਖ ਰੁਪਈਆ ਗਿਆ ਹੋਇਆ ਵੀ ਸਾਡਾ ਉਹ ਵਾਪਸ ਕਰਾ।
ਦੋਨਾਂ ਦਾ ਵੀਜ਼ਾ ਲਵਾਉਣਾ ਸੀ ਜਾਂ ਇੱਕ ਤੁਹਾਡੇ?
ਦੋਨਾਂ ਦਾ ਵੀਜ਼ਾ ਲਵਾਉਣਾ ਸੀਗਾ।
ਤੇ ਕੰਪਲੇਂਟ ਕਿਤੇ ਦਿੱਤੀ ਸੀ ਤੁਸੀਂ?
ਕੰਪਲੇਂਟ ਦਿੱਤੀ ਸੀ ਪੁਲਿਸ ਕਮਿਸ਼ਨਰ ਦੇ।
ਤੇ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ?
ਉਹਨਾਂ ਨੇ ਪੁਲਿਸ ਕਮਿਸ਼ਨਰ ਨੇ ਦਫ਼ਤਰ ਵੱਲੋਂ ਧੂਰੀ ਸ਼ਹਿਰ ਸਦਰ ਨੂੰ ਮਾਰ ਕਰਤੀ ਸੀ। ਧੂਰੀ ਵਾਲਿਆਂ ਨੇ ਇੱਥੇ ਜਦ ਵੀ ਇਹਨਾਂ ਨਾਲ ਕੋਈ ਰਾਬਤਾ ਕਾਇਮ ਕਰਦੇ ਨੇਗੇ ਮਿਲਣ ਦਾ, ਇਹ ਕੋਈ ਉਹਨਾਂ ਨੂੰ ਗੱਲਬਾਤ ਦੱਸ ਨਹੀਂ ਰਹੇ ਕੁਛ ਵੀ। ਗੱਲਬਾਤ ਹਜੇ ਸਾਡੀ ਕੋਈ ਇਹਨਾਂ ਅਫਸਰਾਂ ਨਾਲ ਨਹੀਂ ਹੋਈ। ਪੁਲਿਸ ਵਾਲੇ ਕਹਿਣਗੇ ਵੀ ਉਹਨਾਂ ਨੂੰ ਹੇਠਾਂ ਲਾ ਲਓ, ਵੀ ਹੇਠਾਂ ਲਾਏ ਤੇ ਗੱਲਬਾਤ ਹੋਊ, ਜਦ ਕਿ ਕੋਈ ਗੱਲਬਾਤ ਨਹੀਂ ਹੋਣੀ, ਸਾਨੂੰ ਪਤਾ ਹੈਗਾ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਕਾਗਜ਼ ਪੱਤਰ ਦਵਾਏ ਜਾਣ ਅਤੇ ਸਾਡਾ 10 ਲੱਖ ਰੁਪਈਆ ਜਿਵੇਂ ਅਸੀਂ ਅੱਧੇ ਘੰਟੇ ਦੇ ਵਿੱਚ ਪਾਇਆ ਸੀ ਸਾਡਾ ਜਿੰਨਾ ਚਿਰ ਹੱਲ ਨਹੀਂ ਹੁੰਦਾ ਅਸੀਂ ਟੈਂਕੀ ਦੇ ਉੱਤੇ ਬੈਠੇ ਜਾਂ ਆਤਮ ਹੱਤਿਆ ਕਰਾਂਗੇ ਇਸ ਤਾਂ।
ਜਦ ਤੱਕ ਹੱਲ ਨਹੀਂ ਹੁੰਦਾ ਬੈਠੇ ਰਹੇਗੇ ਟੈਂਕੀ ਤੇ? ਬੈਠੇ ਰਹਿਣਗੇ ਟੈਂਕੀ ਤੇ, ਖੁਦਕੁਸ਼ੀ ਕਰੋਗੇ?
ਹਾਂ, ਖੁਦਕੁਸ਼ੀ ਕਰਾਂਗੇ।
ਕਿੰਨੇ ਔਖੇ ਸੀ 10 ਲੱਖ ਤਾਂ ਕਮਾਏ ਸੀ, ਕਿੰਨੇ ਔਖੇ ਦਿੱਤੇ ਹੈ?
ਅਸੀਂ ਉਹ ਵੀ 10 ਲੱਖ ਵੀ ਅਸੀਂ ਤਾਂ ਵਿਆਜ 'ਤੇ ਲੈ ਕੇ ਦਿੱਤਾ ਹੈਗਾ ਬੈਂਕ ਦੇ ਵਿੱਚੋਂ।
ਤੇ ਤੁਸੀਂ ਇਸ ਮੁੱਖ ਮੰਤਰੀ ਦੇ ਸ਼ਹਿਰ ਦੇ ਰਹਿਣ ਵਾਲੇ ਹੋ?
ਹੈਂ ਜੀ। ਹਾਂਜੀ ਹਾਂ, ਮੁੱਖ ਮੰਤਰੀ ਸਾਹਿਬ ਦੇ ਧੂਰੀ ਦੇ।
ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਜੀ, ਉੱਥੋਂ ਵੀ ਕੋਈ ਸੁਣਵਾਈ ਨਹੀਂ ਹੋਈ ਹਜੇ ਜੀ।
ਬ੍ਰਦਰ ਦੀ ਫਾਈਲ ਲਾਈ ਸੀ ਛੋਟੇ ਦੀ ਮੈਂ ਜੀ ਆਪਣੇ ਦੀ, ਤੇ UK ਜਾਣ ਦੀ ਅਸੀਂ ਫਾਈਲ ਲਾਈ ਸੀਗੀ ਜੀ UK ਦੀ, ਗਲੋਬਲ ਵੇ ਇਮੀਗ੍ਰੇਸ਼ਨ ਵਾਲਿਆਂ ਕੋਲ।
ਹਾਂ, ਕਿੱਥੇ ਲਾਈ ਸੀਗੀ ਜੀ?
ਆ ਜਿਹੜੇ ਉੱਪਰ ਨੇ ਦੇਖੋ, ਇਹਨਾਂ ਤੇ ਫਾਈਲ ਲਾਈ ਸੀਗੀ ਜੀ ਅਸੀਂ, ਤੇ ਪੈਸੇ ਇਹਨਾਂ ਨੇ ਸਾਨੂੰ ਦਿੱਤੇ ਨਹੀਂ। ਪਹਿਲਾਂ ਤਾਂ ਲੈ ਲਏ ਜੀ, ਕਹਿੰਦੇ ਅਸੀਂ ਇਨਟੇਕ ਆਏਗਾ ਸਰ 2022 ਚ ਅਸੀਂ ਲਾਈ ਸੀਗੀ ਫਾਈਲ ਜੀ, ਕਿ ਤੁਹਾਨੂੰ ਸਤੰਬਰ ਇਨਟੇਕ ਦੇ ਦਾਂਗੇ ਜੀ, ਜਨਵਰੀ ਇਨਟੇਕ ਦੇ ਦਾਂਗੇ। ਫਿਰ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਆਹ ਇਨਟੇਕ ਦੇ ਦਾਂਗੇ ਜੀ। ਸਾਨੂੰ ਕੁਛ ਵੀ ਨਹੀਂ, ਹੱਥ ਪੱਲਾ ਨਹੀਂ ਫੜਾਇਆ ਜੀ ਇਹਨਾਂ ਨੇ।
ਹੁਣ ਕੀ ਕਿਹਾ ਤੁਹਾਨੂੰ ਉਹਨਾਂ ਨੇ?
ਹੁਣ ਇਹਨਾਂ ਨੇ ਕੁਛ ਵੀ ਨਹੀਂ ਜੀ। ਅਸੀਂ 2022 2023 ਦੇ ਵਿੱਚ ਇਹਨਾਂ ਕੋਲੇ ਆਏ ਸੀਗੇ ਜੀ, ਜੇ ਤੁਹਾਡੇ ਕੋਲ ਬਣਦਾ ਤਾਂ ਸਾਨੂੰ ਦੇ ਦਿਓ, ਨਹੀਂ ਬਣਦਾ ਤਾਂ ਸਾਡੇ ਜਿਹੜੇ ਪੇਮੈਂਟ ਆ ਉਹ ਵਾਪਸ ਦੇ ਦਿਓ।
ਕਿੰਨੀ ਪੇਮੈਂਟ ਆ ਤੁਹਾਡੀ?
9,10,000 ਰੁਪਏ ਸਾਡੀ ਪੇਮੈਂਟ।
ਹੁਣ ਕੀ ਕਿਹਾ ਅੱਜ ਤੁਸੀਂ ਆਏ ਸੀ?
ਅੱਜ ਇਹਨਾਂ ਨੇ ਕੁਛ ਨਹੀਂ ਮਿਲੇ ਹੀ ਨਹੀਂ ਜੀ, ਕੁਛ ਵੀ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਹੋਈ।
ਤੇ ਤੁਹਾਡੇ ਸਾਥੀ ਵੀ ਕੋਈ ਉੱਪਰ ਵੀ ਬੈਠੇ ਨੇ?
ਪਰ ਉਹ ਅਲੱਗ ਹੈ ਜੀ।
ਨੇ ਕੀਤਾ? ਉਹਨਾਂ ਦੇ ਪੈਸੇ ਕਿੰਨੇ ਕੁ?
ਉਹਨਾਂ ਦਾ ਪਤਾ ਨਹੀਂ ਜੀ, ਉਹਨਾਂ ਦਾ ਵੀ ਮੇਰੇ ਹਿਸਾਬ ਨਾਲ ਇੰਨਾ ਕੀ ਹੈਗਾ ਜੀ, 15-16 ਲੱਖ ਤਾਂ ਉਹਨਾਂ ਦਾ ਵੀ ਹੋਣਾ, 18 ਲੱਖ ਦੇ ਇੱਕ ਬ੍ਰਦਰ ਹੈਗਾ।
ਤੇ ਹੁਣ ਤੁਸੀਂ ਕੰਪਲੇਂਟ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਪਹਿਲਾਂ ਦਰਖਾਸਤ ਦਿੱਤੀ ਸੀਗੀ ਜੀ, ਤੇ ਉਦੋਂ ਕਮਿਸ਼ਨਰ ਸਾਹਿਬ ਨੇ ਦਿੱਤੀ ਸੀ, ਉਹਨਾਂ ਨੇ HT unit ਦੇ ਵਿੱਚ ਮਾਰਕ ਕਰਤੀ ਸੀਗੀ। ਉਹ ਤੋਂ ਬਾਅਦ ਉੱਥੇ ਵੀ ਡਿਸਪੋਜ਼ ਕਰਤੇ ਜੀ, ਉਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ ਉਹਨਾਂ ਦਾ ਵੀ।
ਉੱਥੇ ਕੀ ਕਹਿ ਕੇ ਡਿਸਪੋਜ਼ ਕੀਤੀ ਉਹਨਾਂ ਨੇ?
ਕੁਛ ਵੀ ਨਹੀਂ ਦੱਸਿਆ ਜੀ, ਬਸ ਆ ਉਹ ਬੁਲਾਉਂਦੇ ਰਹੇ, ਇਹ ਆਏ ਨਹੀਂ ਗੇ ਜੀ। ਸਾਹਮਣੇ ਸਾਹਮਣੇ ਕੋਈ ਗੱਲਬਾਤ ਹੀ ਨਹੀਂ ਹੋਈ, ਉਹ ਦੱਸਿਆ ਨਹੀਂ, ਕੁਛ ਵੀ ਨਹੀਂ ਆਇਆ ਸਾਡੇ, ਕਦੇ ਆਹਮੋ ਸਾਹਮਣੇ ਬਿਠਾਇਆ ਹੀ ਨਹੀਂ ਸਾਨੂੰ। ਉਦੋਂ ਬਾਅਦ ਚੈੱਕ ਇਹਨਾਂ ਨੇ ਦਿੱਤੇ ਸਾਨੂੰ ਤਿੰਨ, ਉਹ ਚੈੱਕ ਇਹਨਾਂ ਨੇ ਬਾਊਂਸ ਕਰਾਤੇ ਜੀ। ਹੁਣ ਸਾਡਾ ਕੋਰਟ 'ਚ ਵੀ ਕੇਸ ਚੱਲਦਾ ਤੇ ਕੋਰਟ 'ਚ ਵੀ ਇਹ ਆ ਹੀ ਨਹੀਂ ਰਹੇ ਜੀ, ਕਿੰਨੀ ਦੇਰ ਹੋ ਗਈ ਹੈ।
ਮੇਰਾ ਬ੍ਰਦਰ ਆ ਜੀ ਬਲਜਿੰਦਰ ਮਣੀ, ਇਹਨਾਂ ਨੇ UK ਦੀ ਫਾਈਲ ਲਾਈ ਸੀਗੀ।
ਤੇ ਪਹਿਲਾਂ ਹੀ
ਅਸੀਂ ਆਪਣਾ ਮਕਾਨ ਗਿਰਵੀ ਰੱਖ ਕੇ ਲੋਨ ਲੈ ਕੇ ਇਹਨਾਂ ਨੂੰ ਪੈਸੇ ਦਿੱਤੇ। ਇੱਕ ਵਾਰੀ ਇਹਨਾਂ ਨੇ 10 ਲੱਖ ਰੁਪਇਆ ਆਪਾਂ RTGS ਕਰਾਈ, ਇੱਕ ਵਾਰੀ ਫਿਰ ਇਹਨਾਂ ਨੂੰ 8 ਲੱਖ ਰੁਪਇਆ ਦਿੱਤਾ ਜਦੋਂ ਇਹਨਾਂ ਹਰਾਸਮੈਂਟ ਦੁਬਾਰਾ ਕੀਤੀ।
ਕਿਹੜੀ ਏਜੰਸੀ ਨੂੰ, ਕਿਹਨਾਂ ਨੂੰ ਦਿੱਤੇ ਸੀ ਪੈਸੇ?
ਹਾਂਜੀ, ਗਲੋਬਲ ਇਮੀਗ੍ਰੇਸ਼ਨ ਵਾਲਿਆਂ ਨੂੰ ਆਪਣੇ ਅਮਿਤ ਮਲਹੋਤਰਾ ਜੀ ਹੈ, ਇਹਨਾਂ ਨੂੰ ਡਾਇਰੈਕਟ ਪੈਸੇ ਦਿੱਤੇ। ਪਹਿਲਾਂ ਤਾਂ ਆਪ ਹਾਜ਼ਰ ਨਹੀਂ ਹੁੰਦੇ ਸੀ, ਜਦੋਂ ਇਹਨਾਂ ਨੂੰ ਅਸੀਂ ਲਾਈਵ ਪੈਸਿਆਂ ਦੀ ਵਾਰੀ ਆਈ, ਇਹ ਆਪ ਲਾਈਵ ਇੱਥੇ ਹਾਜ਼ਰ ਹੋ ਗਏ। ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਪਤਾ ਨਹੀਂ ਅਪ੍ਰੈਲ ਤੋਂ ਲੈ ਕੇ ਕਿੰਨੇ ਗੇੜੇ ਮਾਰੇ ਆ, ਅਤੇ ਸਾਨੂੰ ਇਹ ਕਦੀ ਵੀ ਇਹਨਾਂ ਨੇ ਨਾ ਸਾਡਾ ਫੋਨ ਪਿਕ ਕੀਤਾ, ਨਾ ਹੀ ਆਪ ਆਏ ਆ। ਉਸ ਤੋਂ ਬਾਅਦ ਦੋ ਤਿੰਨ ਵਾਰੀ ਅਸੀਂ ਧਰਨੇ ਵੀ ਦਿੱਤੇ ਆ, ਧਰਨਿਆਂ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਸਾਡੀ ਅਪਰੋਚ ਉੱਪਰ ਤੱਕ ਹੈਗੀ ਆ। ਹੁਣ ਲਾਸਟ ਟਾਈਮ ਵੀਡੀਓ ਸਾਡੇ YouTube 'ਤੇ ਆਈ, ਇਹ ਇਹਨਾਂ ਨਾਲ ਗੱਲ ਹੋਈ ਇੱਥੇ ਮੈਡਮ ਨਾਲ, ਉਹ ਕਹਿੰਦੀ ਤੁਸੀਂ YouTube 'ਤੇ ਤੁਸੀਂ ਵੀਡੀਓ ਹਾਈਲਾਈਟ ਕਰਤੀ ਆ ਅਤੇ ਅਸੀਂ ਤੁਹਾਡਾ ਕੋਈ ਪੈਸਾ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ, ਜਿੱਥੇ ਜਾਣਾ ਚੱਲ ਜਾਓ।
ਤੇ ਅੱਜ ਕੀ ਹੋਇਆ ਹੈਗਾ ਅੱਜ ਦਾ?
ਅੱਜ ਸਰ ਸੰਗਰੂਰ ਤੋਂ ਆ ਇੱਕ ਪਾਰਟੀ ਜੀ, ਉਹਨਾਂ ਦੇ ਵੀ ਕਾਫੀ ਪੈਸੇ ਫਸੇ ਹੋਏ ਆ। ਅਤੇ ਸਾਨੂੰ ਜਿੱਦਾਂ ਪਤਾ ਲੱਗਿਆ, ਮੈਂ ਅਤੇ ਮੇਰਾ ਬ੍ਰਦਰ, ਫਾਦਰ ਸਾਹਿਬ, ਅਸੀਂ ਗਿੱਲ ਰੋਡ 'ਤੇ ਰਹਿੰਦੇ ਜੀ।
ਤੁਸੀਂ ਕਿੱਥੇ ਰਹਿੰਦੇ ਹੋ? ਅੱਛਾ, ਤੁਸੀਂ ਇੱਥੇ ਪਹੁੰਚੇ ਹੋ?
ਹਾਂਜੀ।
ਤੁਸੀਂ ਵੀ ਇੱਥੇ ਪਹੁੰਚੇ ਹੋ?
ਹਾਂਜੀ, ਅਸੀਂ ਵੀ ਇੱਥੇ ਪਹੁੰਚੇ ਜੀ।
ਤੇ ਉਹ ਕਿੱਥੇ ਟੈਂਕੀ ਤੇ ਚੜੇ ਹੋਏ ਨੇ?
ਉਹ ਸੰਗਰੂਰ ਵਾਲੇ ਆ ਜੀ। ਹਾਂਜੀ, ਸਾਨੂੰ ਪਤਾ ਲੱਗਿਆ ਕਿ ਸੰਗਰੂਰ ਦੇ ਬੰਦੇ ਸਾਡੇ ਫਰਵਰੀ ਤੋਂ ਫਸੇ ਹੋਏ ਜੀ।
ਤੁਹਾਡੇ ਪੈਸੇ ਕਿਹੜੇ ਸਾਲ ਦੇ ਫਸੇ ਹੋਏ ਨੇ?
ਅਸੀਂ ਦੋ ਵਾਰੀ ਫਰਵਰੀ ਤੋਂ ਲੈ ਕੇ ਹੁਣ ਤੱਕ ਪੈਸੇ ਦਿੱਤੇ ਆ। ਉਸ ਤੋਂ ਬਾਅਦ ਸਾਡੇ ਕੋਲ ਬਾਰਕੋਡ ਸੀਗਾ, ਸਾਨੂੰ ਪਤਾ ਲੱਗਿਆ ਕਿ ਰਿਜੈਕਸ਼ਨ ਲੱਗ ਗਈ ਆ। ਅਸੀਂ ਉਹ ਤੋਂ ਇਹਨਾਂ ਨੇ ਨਹੀਂ ਦੱਸਿਆ ਸਾਨੂੰ, ਅਸੀਂ ਬਾਰਕੋਡ ਤੋਂ ਸਕੈਨ ਕੀਤਾ, ਸਾਨੂੰ ਪਤਾ ਲੱਗਿਆ ਰਿਜੈਕਸ਼ਨ ਲੱਗ ਗਈ ਆ, ਰਿਜੈਕਟ ਹੋ ਗਈ ਫਾਈਲ। ਅਸੀਂ ਫਿਰ ਇਹਨਾਂ ਕੋਲ ਆਏ, ਇਹ ਕਹਿੰਦੇ ਨਹੀਂ ਜੀ ਨਹੀਂ, ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਦੋਂ ਇਹਨਾਂ ਨੂੰ ਲਾਈਵ ਅਸੀਂ ਦਿਖਾਇਆ ਕਿ ਅਸੀਂ ਸਾਰਾ ਕੁਝ ਪ੍ਰੂਫ ਕੱਢ ਲਿਆ ਵਾ, ਫਿਰ ਇਹ ਬਾਅਦ 'ਚ ਮੰਨੇ। ਅਤੇ ਸਾਨੂੰ ਪਾਸਵਰਡ ਸਾਡੇ ਕਾਗਜ਼ ਵਗੈਰਾ ਨਹੀਂ ਦੇ ਰਹੇ ਸੀਗੇ। ਫਿਰ ਇਹਨਾਂ ਨੂੰ ਅਸੀਂ ਕਿਸੇ ਹੋਰ ਪਰਸਨ ਨੂੰ ਪਾਇਆ, ਦੋ ਚਾਰ ਬੰਦੇ ਹੋਰ ਆਏ, ਇਹਨਾਂ ਨੇ ਫਿਰ ਪਾਸਵਰਡ ਵਗੈਰਾ ਦਿੱਤੇ। ਉਹ ਵੀ ਕਹਿ ਰਹੇ ਸੀ ਕਿ ਪਾਸਵਰਡ ਵਗੈਰਾ ਸਾਰੇ ਬਾਹਰ ਪਏ ਆ, ਉਹਨਾਂ ਕੋਲ ਸਾਡੇ ਕੋਲ ਫਾਈਲ ਲੱਗੀ ਹੋਈ ਆ, ਉਹੀ ਉੱਥੇ ਵਕੀਲ ਹੈਗੇ ਆ, ਉਹ ਸਾਰਾ ਸਹੀ ਕਰ ਰਹੇ ਨੇ, ਉਹਨਾਂ ਕੋਲ ਲਵਾਂਗੇ। ਫਿਰ ਜਦੋਂ ਥੋੜ੍ਹਾ ਜਿਹਾ ਅਸੀਂ ਰੌਲਾ ਰੱਪਾ ਪਾਇਆ, ਇਹਨਾਂ ਨੇ ਪਾਸਵਰਡ ਵਗੈਰਾ ਸਾਨੂੰ ਦੇ ਦਿੱਤੇ, ਸਾਡੇ ਡਾਕੂਮੈਂਟ ਓਰੀਜਨਲ ਦੇ ਦਿੱਤੇ ਸੀਗੇ।
ਅੱਜ ਕੀ ਕਿਹਾ ਤੁਹਾਨੂੰ ਪੁਲਿਸ ਨੇ?
ਅੱਜ ਸਰ ਸਾਨੂੰ ਇਹ ਦਿਲਾਸਾ ਹੀ ਦੇ ਰਹੇ ਆ, ਸਾਹਿਬ ਆਏ ਹੋਏ ਆ ਕਿ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸੋ ਲਿਖ ਕੇ, ਕੰਪਲੇਂਟ ਦਿਓ ਲਿਖ ਕੇ, ਅਤੇ ਅਸੀਂ ਕੁਛ ਨਾ ਕੁਛ ਕਰਾਂਗੇ। ਹੁਣ ਸਾਡੇ ਨਾਲ ਜਿਹੜੇ ਬ੍ਰਦਰ ਤੋਂ ਪਹਿਲਾਂ ਤੁਸੀਂ ਇੰਟਰਵਿਊ ਲਈ ਆ, ਇਹਨਾਂ ਨੇ ਲਿਖ ਕੇ ਦਿੱਤਾ ਹੋਇਆ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ, 4 ਮਹੀਨੇ ਹੋ ਗਏ ਆ ਜੀ।